ਦੇਖੋ ਜਗਦੀਪ, ਵੀਡੀਓ ਵੇਖਣ ਦੇ ਨਾਲ ਕੁਝ ਨਹੀਂ ਹੋਣਾ।
ਹੂੰ।
ਇਹ ਵੀ ਤੁਸੀਂ ਆ ਕੇ ਸੱਜ ਧੱਜ ਕੇ ਬੈਠ ਗਏ ਤੇ ਤੁਸੀਂ ਬਸ ਆਪਦੀਆਂ ਵੀਡੀਓ ਦੇਖਣ ਲੱਗ ਗਏ ਆ। ਅੱਜ ਨਾ ਮੈਂ ਤੁਹਾਨੂੰ ਇੱਕ ਚੀਜ਼ ਦੱਸਣੀ ਆ।
ਹੂੰ।
ਠੀਕ ਆ, ਤੁਸੀਂ ਵੀ ਤਾਂ ਕਦੇ ਨਾ ਕਦੇ ਜੇ ਬੰਦੇ ਦੀ ਦਿਲ ਕਰੇ ਕਿਸੇ ਚੀਜ਼ ਲੈਣ ਨੂੰ, ਲੈ ਲੈਣੀ ਚਾਹੀਦੀ ਹੈ ਕਿ ਨਹੀਂ ਲੈ ਲੈਣੀ ਚਾਹੀਦੀ?
ਲੈ ਤਾਂ ਲੈਣੀ ਚਾਹੀਦੀ ਆ, ਫਾਲਤੂ ਨਾ ਖਰਚਾ ਕਰੇ।
ਫਾਲਤੂ ਫੂਲਤੂ ਖਰਚਾ ਤਾਂ ਮੈਂ ਕੋਈ ਨਹੀਂ ਕੀਤਾ, ਮੈਂ ਕੰਮ ਦੀ ਚੀਜ਼ ਲਈ ਆ, ਪਰ ਮੈਨੂੰ ਵਧੀਆ ਲੱਗੀ, ਮੈਨੂੰ ਆਨਲਾਈਨ ਸਸਤੀ ਮਿਲੀ ਤੇ ਮੈਂ ਲੈ ਲਈ।
ਹੂੰ। ਉਹ ਇੱਕ ਤਾਂ ਆਨਲਾਈਨ ਪਤਾ ਨਹੀਂ ਕਿੱਥੋਂ ਚੱਲਿਆ ਪਿਆ, ਤੀਜੇ ਦਿਨ ਰੋਜ਼ ਹੀ ਪਾਰਸਲ ਹੁੰਦਾ ਆ ਤੇਰਾ।
ਨਹੀਂ ਆਉਂਦਾ ਇੰਨੇ ਕੋਈ ਪਾਰਸਲ ਨਹੀਂ ਮੈਂ ਮੰਗਾਉਂਦੀ, ਮੈਂ ਸਿਰਫ ਕੰਮ ਦੀ ਚੀਜ਼, ਜ਼ਰੂਰਤ ਦੀ ਚੀਜ਼, ਜਾਂ ਜਿਵੇਂ ਕੋਈ ਜ਼ਰੂਰਤ ਦੀ ਚੀਜ਼ ਘਰ 'ਚ ਆ ਜਾਂ ਕੋਈ ਜ਼ਰੂਰਤ ਦੀ ਚੀਜ਼ ਮੈਨੂੰ ਆ, ਫਿਰ ਮੈਂ ਉਹ ਲੈਣੀ ਆ। ਤੇ ਅੱਜ ਵੇਖੋ ਤੁਸੀਂ ਬਿਲਕੁਲ ਸ਼ਾਂਤ ਰਹਿਣਾ, ਮੈਂ ਆਪਦੇ ਵਾਸਤੇ ਇੱਕ ਚੀਜ਼ ਲਈ ਆ ਤੇ ਮੈਂ ਉਹ ਤੁਹਾਨੂੰ ਦੱਸਣੀ। ਮੈਂ ਆਲਰੇਡੀ ਖੋਲ ਤਾਂ ਚੁੱਕੀ, ਪਰ ਮੈਂ ਤੁਹਾਡੇ ਨਾਲ ਜ਼ਰੂਰ ਦਿਖਾਉਣਾ ਚਾਹੁੰਦੀ। ਮੈਨੂੰ ਇਹ ਨਹੀਂ ਚਾਹੀਦਾ ਕਿ ਤੁਸੀਂ ਮਗਰੋਂ ਮੇਰੇ ਨਾਲ ਲੜਿਓ, ਠੀਕ ਆ?
ਹਾਂ, ਜੇ ਜੇ ਵੀ ਹਾਈ ਫਾਈ ਦਾ।
ਮੈਂ ਨਾ ਤੁਹਾਨੂੰ ਦੱਸਦੀ ਹਾਂ, ਸਬਰ।
ਮੈਂ ਦੱਸਦਾ ਕੀ ਹੋਊਗਾ ਇਹ।
ਮੈਂ ਦੱਸਦੀ ਕੀ ਹੋਊਗਾ ਤੁਹਾਨੂੰ ਕੀ ਲੱਗਦਾ ਹਨਾ। ਮੈਂ ਨਾ ਛੋਟਾ ਜਿਹਾ ਕੈਮਰਾ ਲਿਆ ਵਾ।
ਤੇ ਮੈਂ ਕੈਮਰਾ ਹੀ ਮੈਂ ਕਹਿਣ ਲੱਗਾ ਸੀ।
ਤੇ ਇਹ ਮੈਂ ਤੁਹਾਨੂੰ ਦਿਖਾਨੀ ਆ, ਪਰ ਤੁਸੀਂ ਲੜਨਾ ਨਹੀਂ ਇਹਦੇ ਪਿੱਛੇ।
ਦਿਖਾ, ਮੈਂ ਖੋਲਦਾ।
ਤੇ ਫਿਰ ਤੁਸੀਂ ਨਹੀਂ ਲੜੋਗੇ, ਫਿਰ ਤੁਸੀਂ ਖੋਲ ਸਕਦੇ। ਜੇ ਤੁਸੀਂ ਨਹੀਂ ਲੜੋਗੇ ਫਿਰ ਤਾਂ ਇਹੋ ਜਿਹੇ ਹਸਬੈਂਡ ਸਾਰਿਆਂ ਨੂੰ ਮਿਲਣੇ ਚਾਹੀਦੇ ਜਿਹੜੇ ਗਿਫਟ ਦੇ ਗਿਫਟ ਮੈਂ ਖੋਲਦਾ, ਤੂੰ ਮਨਦੀਪ ਨਾ ਹੀ ਖੋਲ। ਦੀਪ ਇੱਕ ਬੈਗ ਜ਼ਰੂਰ ਲੈ ਲਿਆ ਸੀ, ਮੈਂ ਕਿਹਾ ਵੀ ਕੈਮਰਾ ਮੰਨ ਲਓ ਆਪਾਂ ਰੱਖਾਂਗੇ। ਹੁਣ ਜਿਵੇਂ ਮੇਰਾ ਫੋਨ ਹੈਂਗ ਹੋ ਜਾਂਦਾ, ਮੈਂ ਵੀਡੀਓ ਬਣਾਉਣੀ ਆ, ਮੈਂ ਤਾਂ ਸਾਰੇ ਕਾਸੇ ਤੋਂ ਹੀ ਬੈਠੀ ਰਹਿ ਜਾਂਦੀ ਆ, ਤੇ ਫਿਰ ਮੈਂ ਇਹ ਕੈਮਰਾ ਲੈ ਲਿਆ। ਵੈਸੇ ਇਹ ਕੈਮਰੇ ਦੀ ਰੀਝ ਮੇਰੀ ਬੜੇ ਸਾਲਾਂ ਦੀ ਸੀ, ਪਤਾ ਤੁਹਾਨੂੰ?
ਹਾਂ, ਐਂ ਖੋਲਦਾ ਹੈ।
ਹਾਂਜੀ, ਪਤਾ ਕਾਹਤੋਂ ਸੀ ਮੇਰੀ ਕੈਮਰੇ ਦੀ ਰੀਝ?
ਨਹੀਂ, ਆ ਦੋਵੇਂ ਸਾਈਡ।
ਖੋਲਣ ਦੀ ਜ਼ਰੂਰਤ ਵੀ ਨਹੀਂ, ਭਲਾ ਤੁਸੀਂ ਉਧਰ ਹੀ ਰੱਖ ਲਓ ਤੇ ਉਧਰੋਂ ਹੀ।
ਨਹੀਂ, ਸਕਰੀਨ ਇਧਰੋਂ ਵੀ ਆਊਗੀ, ਐਂ ਵੀ ਆਊ।
ਨਹੀਂ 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 ਨਹੀਂ, ਲਾਈਕ that.
ਅੱਛਾ, ਐਂ।
ਹਾਂ, ਇਹਦੀ ਬਾਕੀ ਆਪਾਂ ਸਾਰੀ ਵੀਡੀਓ ਦੇਖ ਲੈਣੀ। ਮੈਨੂੰ ਵੀ ਵੈਸੇ ਇਹਦੇ ਬਾਰੇ ਨੌਲੇਜ ਜ਼ਿਆਦਾ ਖਾਸਾ ਹੈ ਨਹੀਂਗੀ, ਇਹ ਮੈਂ ਤਾਂ ਇਸ ਕਰਕੇ ਲੈਣੀ। ਤੁਹਾਨੂੰ ਪਤਾ ਮੇਰੀ ਬਹੁਤ ਰੀਝ ਸੀ ਜਦੋਂ ਮੈਂ ਲੋਕਾਂ ਨੂੰ ਕੈਮਰੇ ਦੇਖਦੀ। ਨੂਰਪੁਰੇ ਇੱਕ ਵਾਰੀ ਨਗਰ ਕੀਰਤਨ ਸੀ ਤੇ ਮੈਂ ਵਿਆਹ ਤੋਂ ਬਾਅਦ ਨਾ ਪਹਿਲੀ ਵਾਰ ਉੱਥੇ ਆਈ, ਨਹੀਂ ਨਹੀਂ ਵਿਆਹ ਤੋਂ ਪਹਿਲਾਂ ਦੀ ਗੱਲ ਹੀ ਹੈ, ਤੇ ਸਕੂਲ ਦੇ ਵਿੱਚ ਨਗਰ ਕੀਰਤਨ ਤੇ ਸਾਡੇ ਨਾ ਉਹ ਪਿੰਡ ਦਾ ਵਾ, ਉਹਨਾਂ ਦੇ ਬੱਚੇ ਬਾਹਰ ਹੀ ਪੈਦਾ ਹੋਏ ਆ, ਤੇ ਉਹ ਨਾ ਐ ਕੈਮਰਾ ਲੈ ਕੇ ਆਇਆ ਤੇ ਉਹ ਏਦਾਂ ਸਾਰਾ ਸ਼ੂਟ ਕਰਦਾ ਫਿਰੇ।
ਹੂੰ।
ਤੇ ਉਸ ਟਾਈਮ ਇਹ ਚੀਜ਼ ਸੋਚੀ ਸੀ ਕੋਈ ਟਾਈਮ ਆਊਗਾ ਮੈਂ ਵੀ ਆਪਦਾ ਕੈਮਰਾ ਲਊਂਗੀ।
ਹੂੰ।
ਹਾਲਾਂਕਿ ਗੁਰਸ਼ਰਨ ਉਹਨਾਂ ਕੋਲ ਕੈਮਰੇ ਕੁਮਰੇ ਹੈਗੇ, ਸਾਰਾ ਕੁਝ ਹੈਗਾ ਹੀ ਆ, ਤੇ ਪਰ ਮੇਰੇ ਅੰਦਰ ਫਿਰ ਵੀ ਇਹ ਚੀਜ਼ ਸੀ ਕਿ ਮੈਂ ਆਪਦਾ ਕੈਮਰਾ ਲੈਣਾ। ਸੋ ਇਹ ਮੇਰੀ ਉਹ ਜ਼ਿੰਦਗੀ ਦਾ ਪਹਿਲਾ ਕੈਮਰਾ ਆ।
ਆ ਹੈਗਾ ਮੈਂ।
ਇਹਦਾ ਮੈਮਰੀ ਕਾਰਡ ਆ, ਠੀਕ ਆ।
ਹੂੰ। ਤੇ ਗੱਲਾਂ ਗੱਲਾਂ ਇਹ ਤਾਂ ਫੋਨ ਤੇ ਕਹੀ ਜਾਂਦੀ ਸੀ ਆਪਾਂ ਕੈਮਰਾ ਇੰਨੇ ਕੁ ਦਾ ਮਿਲ ਜਾਂਦਾ, ਉਨੇ ਕੁ ਦਾ ਮਿਲ ਜਾਂਦਾ।
ਮੈਂ ਤੁਹਾਨੂੰ ਹਿੰਟ ਦੇ ਦਿੱਤਾ ਸੀ ਵੈਸੇ ਮਾੜਾ ਜਿਹਾ, ਮੈਂ ਇਸੇ ਲਈ ਹਿੰਟ ਦੇ ਦਿੱਤਾ ਸੀ। ਮੈਂ ਕਿਹਾ ਵੀ ਹੁਣ ਅੱਜ ਘਰੇ ਤਾਂ ਆ ਗਏ, ਕੋਈ ਚੀਜ਼ ਛੋਟੀ ਵੀ ਨਹੀਂ ਹੈਗੀ ਜਿਹੜੀ ਮੈਂ ਲੁਕੋ ਕੇ ਰੱਖ ਲੂੰਗੀ।
ਇਹ ਤਾਂ ਜ਼ੂਮ ਹੁੰਦਾ।
ਜੀ, ਜ਼ੂਮ ਇਨ ਜ਼ੂਮ ਆਊਟ ਹੁੰਦਾ।
ਇਹਨੂੰ ਕਰਕੇ ਫਿਰ ਆਉਣ ਨੂੰ ਕੀ ਕਰਕੇ।
ਆਨ ਹੁਣ ਤਾਂ ਕਰਨਾ ਪੈਣਾ, ਤਾਂ ਆਪਾਂ ਨੂੰ ਮੈਨੂੰ ਲੱਗਦਾ ਥੋੜੀ ਜਿਹੀ ਹੈਲਪ ਆਪਣੇ ਬੰਦਿਆਂ ਦੀ ਵੀ ਲੈਣੀ ਪੈਣੀ, ਉਹਨਾਂ ਨੂੰ ਵੀ ਕਾਲ ਕੋਲ ਕਰਨੀ ਪੈਣੀ। ਇਹਦੇ ਵਿੱਚ ਹੋਰ ਕੀ ਕੀ ਹੈਗਾ?
ਆਹ ਕਿੱਥੇ ਲੱਗਣਾ ਆਹ ਮਾਈਕ?
ਤੁਸੀਂ ਤੁਸੀਂ ਮੇਰੇ ਨਾਲ ਪਹਿਲਾਂ, ਹਾਂ ਤੁਸੀਂ ਨਹੀਂ, ਇਹ ਮਾਈਕ ਨਹੀਂ, ਤੁਸੀਂ ਦੱਸੋ ਤੁਹਾਨੂੰ ਸਹੀ ਲੱਗਾ ਇਹ ਚੀਜ਼?
ਵਧੀਆ। ਆਪਾਂ ਫੋਟੋ ਫਾਟੋ ਖਿੱਚਿਆ ਕਰਾਂਗੇ।
ਅੱਛਾ, ਮੈਂ ਗਲਤ ਪੈਸੇ ਤਾਂ ਨਹੀਂ ਲਾਏ ਫਿਰ?
ਅੱਛਾ, ਇਹ ਤੇ ਐਂ ਵੇਖਣ ਦੀ ਤਾਂ ਨੀ ਲੋੜ ਹੈਗੀ, ਇਹ ਤਾਂ ਇਦਾਂ ਹੀ ਆ ਜਾਣਾ ਨਾ।
ਨਹੀਂ ਨਹੀਂ, ਉਹ ਉਹ ਪੁਰਾਣੇ ਜ਼ਮਾਨੇ ਦੇ ਹੁੰਦੇ ਸੀਗੇ, ਬਟ ਇਹਦੇ ਅੱਗੇ ਨਾ ਇੱਕ ਢੱਕਣ ਲੱਗਾ। ਉਹ ਕਹਿੰਦੇ ਮਹਿੰਗੀਆਂ ਚੀਜ਼ਾਂ ਨਾ ਫਿਰ।
ਉਹਦਾ ਪਤਾ ਮੈਨੂੰ, ਢੱਕਣ ਦਾ ਮੈਂ ਪਹਿਲਾਂ ਵੀ ਲਾ ਲਿਆ ਸੀ। ਆਹ ਚੀਜ਼ ਵਧੀਆ ਫੜਨ ਨੂੰ।
ਹੈਂ?
ਇਹਦੇ ਨਾਲ ਆ ਵੀ ਹੋਊਗਾ।
ਕੀ ਇਹਦੇ ਨਾਲ ਮੈਮਰੀ ਕਾਰਡ ਵੀ ਮੈਂ ਲੈ ਕੇ ਆਈ ਹਾਂ।
ਪਟਾ ਜਿਹਾ, ਪਟੀ ਜੀ ਵੀ ਹੋਊਗੀ ਪਾਉਣ ਵਾਲੀ।
ਆਹਾ, ਇਹ ਦੇਖੋ ਬੈਟਰੀ ਆ, ਦੋ ਬੈਟਰੀਆਂ ਵਾ। ਇਹਦਾ ਮਤਲਬ ਇਹ ਚਾਰਜ ਵੀ ਲੱਗਦਾ ਲੈ।
ਆਨਲਾਈਨ ਹੀ ਮੰਗਾਇਆ ਸੀਗਾ?
ਤੇ ਹੋਰ ਇਹ ਮੈਂ ਪੂਰਾ ਸਰਚ ਜੇ ਬੀ ਹਾਈ ਫਾਈ ਤੇ ਮੈਂ ਆਨਲਾਈਨ ਡਿਸਕਾਊਂਟ 'ਚ ਅਪਲਾਈ ਕੀਤਾ ਸੀ।
ਕਦੋਂ? ਉਹ ਜੇ ਬੀ ਹਾਈ ਫਾਈ ਦਾ?
ਉਹਨਾਂ ਨੇ ਮੈਨੂੰ ਕੱਲ ਮੇਲ ਕਰਤੀ ਸੀ ਕਿ ਵੀ ਜਿਹੜਾ ਆਨਲਾਈਨ ਇਹ ਸਟਾਕ ਅਵੇਲੇਬਲ ਨਹੀਂ ਹੈਗਾ ਹੁਣ, ਤੁਹਾਨੂੰ ਅਸੀਂ ਨੇੜੇ ਦਾ ਜਿਹੜਾ ਤੁਹਾਡੇ ਇੱਥੇ ਵੈ ਮਰਜ਼ਨ ਪਾਰਕ ਉਹ ਆ ਜੇ ਬੀ ਹਾਈ ਫਾਈ, ਜਿੱਥੇ ਪੀਸ ਅਵੇਲੇਬਲ ਆ। ਇਹ ਉਹ ਬਲੈਕ ਫਰਾਈਡੇ ਕਰਕੇ ਸੇਲ ਸੇਲ ਲੱਗੀ ਸੀ ਨਾ ਇੱਥੇ।
ਅੱਛਾ,
ਹਮ, ਤਾਂ ਅੱਗੇ ਮੈਨੂੰ ਗੁਰਸ਼ਰਨ ਕਹਿੰਦਾ ਤੂੰ ਪੁੱਛ ਤਾਂ ਲੈਂਦੀ। ਮੈਂ ਕਿਹਾ ਮੈਂ ਤਾਂ ਆਪਦੇ ਹਿਸਾਬ ਨਾਲ ਨਾ ਐਂ ਹੀ ਗੂਗਲ ਕਰ ਲਿਆ ਸੀ ਕਿਹੜਾ ਬੈਸਟ ਹੁੰਦਾ। ਮੈਂ ਕਿਹਾ ਮੈਂ ਨਹੀਂ ਇੰਨੇ ਕੰਮਾਂ 'ਚ ਪਿਆ ਜਾਂਦਾ। ਹੁਣ ਮੈਨੂੰ ਲੱਗਦਾ ਮੈਨੂੰ ਇਹਦੀ ਕਾਪੀ ਕਾਪੀ ਪੜ ਨਹੀਂ, ਉਹ ਕਹਿੰਦਾ ਸਹੀ ਆ, ਤੂੰ ਵਧੀਆ ਚੀਜ਼ ਲਈ, ਕਹਿੰਦਾ ਇਹਦਾ ਲੈਂਜ ਲੁੰਜ ਵੀ ਬੜਾ ਵਧੀਆ ਲੱਗਦਾ ਪਿਆ, ਵੀ ਤੈਨੂੰ ਇੰਨੀ ਨੌਲੇਜ ਸੀਗੀ ਇਹਦੀ।
ਤੇ ਕਿਉਂ, ਉਹ ਕੀ ਕਹਿੰਦੇ ਸਹੀ ਨਹੀਂ ਹੈ?
ਮੈਂ ਕਿਹਾ ਨੌਲੇਜ ਤਾਂ ਹੁਣ ਕਾਸੀ ਚੀਜ਼ ਦੀ ਵੀ ਨਹੀਂ ਸੀ, ਨੌਲੇਜ ਤਾਂ ਹੁਣ ਵਿਆਹ ਕਰਾਉਣ ਦੀ ਵੀ ਨਹੀਂ ਸੀ। ਮੈਂ ਕਿਹਾ ਆਪੇ ਆਈ ਗਈ ਨਾ, ਐਂ ਮੈਂ ਕਿਹਾ ਸਿੱਖ ਲੈਂਦੀ ਹੁੰਦੀ ਮੈਂ। ਆ ਵੀ ਇਹਨਾਂ ਨੇ ਸਾਰਾ ਕੁਝ ਦੱਸਿਆ, ਦੇਖੋ ਇਹਦੇ ਉੱਤੇ ਉਹਨਾਂ ਨੇ ਆਪਾਂ ਨੂੰ ਸਾਰੀ ਚੀਜ਼ ਸਮਝਾਈ ਵੀ ਆ। ਜਗਦੀਪ ਦੇਖੋ, ਆਹ ਕੰਟਰੋਲ ਪੈਨ ਦਿਖਾਓ ਵੀ ਨਾ ਉਧਰ ਸਾਰਿਆਂ ਨੂੰ ਦਿਖਾਓ ਕਿੱਥੇ ਬੈਟਰੀ ਪਈ।
ਹੂੰ। ਆਹ ਦੇਖ, ਐਂ ਪੈਣਾ।
ਹਾਂ, ਤੇ ਆਹ ਬੈਟਰੀ ਹੈ ਇਹਦੀ, ਮੈਨੂੰ ਲੱਗਦਾ ਬੈਟਰੀ ਪਊਗੀ ਇਹਦੇ 'ਚ। ਇੱਕ ਵਾਰੀ ਨਾ ਇੰਡੀਆ ਦੇ ਵਿੱਚ ਉਹ ਹੁੰਦੇ ਨਹੀਂ ਸੀ, ਉਹਨਾਂ ਵਿੱਚੋਂ ਕੈਮਰੇ ਕੁਮਰੇ ਨਿਕਲ ਗਿਫਟ ਪੈਕ ਜੇ ਆਉਂਦੇ ਹੁੰਦੇ ਸੀ ਕਿਸੇ ਚੀਜ਼ ਚੋਂ, ਤੇ ਨੂਰਪੁਰੇ ਵੀ ਨਾ ਮੰਮੀ ਉਹਨਾਂ ਨੂੰ ਕੈਮਰਾ ਨਿਕਲਿਆ ਸੀ, ਉਦੋਂ ਅਸੀਂ ਛੋਟੇ ਛੋਟੇ ਸੀ ਹਨਾ।
ਆ ਲੈ। ਹਾਂ,
ਤੇ ਜਗਦੀਪ ਉਹ ਕੈਮਰਾ ਖਾਲੀ ਆਏ ਬੜੇ ਮੱਥੇ ਮਾਰੇ। ਕੈਮਰੇ ਦਾ ਸ਼ੌਂਕ ਤਾਂ ਮੈਨੂੰ ਪਹਿਲੇ ਦਿਨ ਤੇ ਬੜਾ ਰਿਹਾ, ਪਰ ਉਹੀ।
ਇਹ ਉਵੇਂ ਬਣਿਆ ਨਾ ਸਿਸਟਮ।
ਅੱਛਾ ਵਧੀਆ, ਤੁਹਾਨੂੰ ਵਾਹਵਾ ਨੌਲੇਜ ਆ ਨਾ। ਇਹਨਾਂ ਨੇ ਸ਼ੂਟਿੰਗ ਦਾ ਵੀ ਤਰੀਕਾ ਦੱਸਿਆ ਇਹਦੇ ਤੇ, ਅਟੈਚ ਦਾ ਲੈਂਸ, ਇਹਦੇ ਅੱਗੇ ਲੈਂਸ ਅਟੈਚ ਹੋਣਾ।
ਨਹੀਂ ਨਹੀਂ, ਇੱਥੇ ਨਹੀਂ ਲੱਗਣੇ ਇਹ ਯਾਰ। ਇੱਕ ਮਿੰਟ, ਨਹੀਂ ਤੋੜਦਾ, ਤੂੰ ਖੜ ਜਾ ਫਿਰ।
ਤੋੜ ਕੇ ਬਹਿ ਜਗੇ। ਮੈਂ ਕਹਿੰਨੀ ਤੁਹਾਡੇ ਫੋਨ ਤੋਂ ਮੈਂ ਗੁਰਸ਼ਰਨ ਨੂੰ ਫੋਨ ਲਾ ਲੈਣੀ ਆ। ਓ
ਆਨ ਕਿੱਥੋਂ ਹੋਊਗਾ ਪਹਿਲਾਂ ਇਹ ਦੱਸ।
ਆ ਪੜੋ ਨਾ ਪਹਿਲਾਂ, ਇਹਦੇ ਤੇ ਪੜਨਾ ਪੈਣਾ ਮੈਨੂੰ ਲੱਗਦਾ। ਬੈਟਰੀ ਬੂਟਰੀ ਚਾਰਜ ਹੈਗੀ ਇਹਦੀ, ਪਹਿਲਾਂ ਪਤਾ ਨਹੀਂ।
ਬੈਟਰੀ ਚਾਰਜ ਵਾਲਾ ਵੀ ਹੋਊਗਾ ਨਾਲ ਦਿੱਤਾ, ਚਾਰਜਿੰਗ ਵਾਲਾ।
ਉਹ press the movie button to start recording, press the movie button again to stop the recording. ਤੇ ਪਹਿਲਾਂ ਇਹ ਤਾਂ ਦੱਸ ਦਿਓ ਭਰਾਓ, ਇਹ ਸਟਾਰਟ ਕਿੱਦਾਂ ਹੋਣਾ? ਇਹ ਨਹੀਂ ਭਰਾ ਫੋਨ ਚੱਕਦਾ, ਮੈਨੂੰ ਵੇਖਣ ਦਿਓ ਇਹ ਸਟਾਰਟ ਕਿੱਦਾਂ ਹੋਣਾ।
ਆਪਣੀ ਤਾਂ ਉਹ ਗੱਲ ਹੋਈ ਆ ਕਿ ਜਲਾਇਆਂ ਦੇ ਘਰੇ ਕੁੜੀ ਜੰਮ ਪਈ ਤੇ ਉਹਨਾਂ ਨੇ ਚੁੰਮ ਚੁੰਮ ਹੀ ਮਾਰਤੀ, ਕਿਉਂ ਉਹਨਾਂ ਦੇ ਘਰੇ ਕਦੇ ਕੋਈ ਕੁੜੀ ਨਹੀਂ ਸੀ ਹੈਗੀ।
ਹੂੰ।
ਉਹਨਾਂ ਨੂੰ ਲੱਗਾ ਵੀ ਇਹ ਤਾਂ ਬਹੁਤ ਪਿਆਰੀ ਆ ਤੇ ਬਸ। ਤੇ ਉਹੀ ਗੱਲ, ਕੈਮਰਾ ਤਾਂ ਆਪਾਂ ਲੈ ਲਿਆ, ਕੈਮਰਾ ਚਲਾਉਣਾ ਤਾਂ ਪਤਾ ਨਹੀਂ ਕੀ ਹਿਸਾਬ ਆ ਇਹਦਾ। I think ਆ ਪਲੱਗ ਦਿੱਤੀ ਚੀਜ਼ ਪਸੰਦ ਆਈ
ਵਧੀਆ ਨਿੱਕਾ ਜਿਹਾ।
ਹਨਾ, ਲਾਈਟ।
ਇਹ ਇਹਦਾ ਸਟੈਂਡ ਇਹਦਾ।
ਹਾਂ, ਇਹ ਖੋਲੋ ਪਹਿਲਾਂ, ਫਿਰ ਇਹਨੂੰ ਵੀ ਅਟੈਚ ਕਰਕੇ ਦੇਖਾਂਗੇ। ਬੈਟਰੀ ਹੋਊਗੀ ਇਹਦੀ, ਜਿਵੇਂ ਕਹਿੰਦੇ ਪਾਵਰ ਬੈਂਕ।
ਵੇਖ ਲਾ, ਆਪਾਂ ਸਿੱਧਾ ਲਾਤਾ, ਹੋਰ ਨਾ ਕਿਤੇ ਐਂ ਲਾਉਣਾ ਹੋਵੇ।
ਉਹ ਤਾਂ ਉਹਨਾਂ ਨੇ ਦੱਸਿਆ ਸੀ, ਚਲ ਕੋਈ ਨਾ, ਗਰੰਟੀ ਸ਼ਰੰਟੀ ਤਾਂ ਹੋਊਗੀ।
ਹੋਰ ਨਾ ਭੈਣ।
ਫਿਰ ਉਹ ਕਹਿੰਦੇ ਕਿ ਕੈਮਰੇ ਦਾ ਕਾ ਤੁਸੀਂ ਮੇਰੇ ਨਾਲ ਲੜੋਗੇ। ਮੈਂ ਤਾਂ ਸੰਦੇਸ਼ ਨੂੰ ਵੀ ਕਹਿ ਦਿੱਤਾ, ਮੈਂ ਕਿਹਾ ਸੰਦੇਸ਼ ਜੀ ਅੱਜ ਤਾਂ ਹਮਾਰੀ ਬੜੀ ਖਾਸੀ ਲੜਾਈ ਹੋਣੇ ਵਾਲੀ ਹੈ।
ਕਿਉਂ? ਕਿਉਂ ਲੜਾਈ ਕਾਹਦੇ ਹੋਣੀ?
ਮੈਂ ਕਿਹਾ ਜਗਦੀਪ ਨੇ ਬੋਲਣਾ ਤੂੰ ਖਰਚਾ ਕਰ ਆਈ ਹੈ। ਵਾਓ, ਕਿੰਨੀ ਸੋਹਣੀ ਇਹਦੀ ਪੈਕਿੰਗ ਘੈਂਟ ਆ ਹਨਾ।
ਲੈ ਜੇ ਵੀ
ਜਗਦੀਪ, ਮੈਂ ਤੁਹਾਡੇ ਕਿੰਨੇ ਸੁਪਨੇ ਪੂਰੇ ਕਰੀ ਜਾਨੀ ਹਨਾ।
ਆ ਲੈ, ਐ ਵੀ ਜੇਬ ਪਾ ਕੇ ਲੈ ਜਾਓ।
ਹਾਂ, ਕਿੰਨੀ ਵਧੀਆ ਗੱਲ ਹੈ ਹਨਾ।
ਹੈਂ।
ਤੁਹਾਡੇ ਸੁਪਨੇ ਪੂਰੇ ਕਰਦੀ, ਮੈਂ ਆਪਦੇ ਸੁਪਨੇ ਪੂਰੇ ਕਰਦੀ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਸ਼ੌਂਕ ਤਾਂ ਆਪਣੇ ਦੋਵਾਂ ਦੇ ਬੜੇ ਆ ਹਨਾ।
ਹੂੰ।
ਹਾਏ ਮੇਰਾ, ਉਹਨਾਂ ਨੇ ਇਹਦਾ ਵੀ ਪੇਪਰ ਸ਼ੇਪਰ ਜਿਹਾ ਤਾਂ ਇਹਦਾ ਵੀ ਭਾਈ ਦਿੱਤਾ ਹੋਇਆ ਵੀ।
ਦਾ
ਇਹ ਤਾਂ ਕੋਈ ਵੱਧ ਹੀ ਵਧੀਆ ਗੱਲ ਆ।
ਇਹ ਫੜ।
ਗੁਰਸ਼ਰਨ ਕਿਤੇ ਫੋਨ ਚੱਕ ਲੈਂਦਾ ਆਪਣਾ ਤੇ ਵੱਡੀ ਗੱਲ ਹੋ ਜਾਣੀ ਸੀ। ਉਹਨੇ ਆਪਣਾ ਫੋਨ ਹੀ ਨਹੀਂ ਚੱਕਿਆ, ਉਹਨੂੰ ਦਿਖਾ ਦਿੰਦੇ ਆਪਾਂ।
ਲੈ।
ਬਲਕਰਨ ਵਿਆਹ ਤੇ, ਨਹੀਂ ਤਾਂ ਉਹਨੂੰ ਲਾ ਲੈਂਦੇ।
ਉਹ ਕਿਹਦੇ ਵਿਆਹ ਤੇ?
ਉਹਦੀ ਸਾਲੀ ਦਾ ਵਿਆਹ। ਲੋ ਜੀ, ਤੁਹਾਨੂੰ ਸਾਡਾ ਕਿੱਦਾਂ ਦਾ ਲੱਗਾ ਇਹ ਗਿਫਟ? ਇਹ ਮੇਰੀ ਤੇ ਜਗਦੀਪ ਦੀ ਬਚਪਨ ਦੀ ਰੀਝ ਸੀ। ਸਾਨੂੰ ਦੋਵਾਂ ਨੂੰ ਕੈਮਰੇ ਦਾ ਸ਼ੌਂਕ ਸੀ, ਪਰ ਉਹੀ ਗੱਲ, ਹਾਲਾਤ ਜ਼ਿੰਦਗੀ 'ਚ ਕੁਛ ਹੋਰ ਹੀ ਰਹੇ। ਇਸ ਕਰਕੇ ਅਸੀਂ ਦੋਵੇਂ ਕਦੇ ਵੀ ਜਿਹੜਾ ਵਾ ਆਪਣਾ ਸੁਪਨਾ ਕਦੇ ਪੂਰਾ ਨਹੀਂ ਕਰ ਸਕੇ। ਹੁਣ ਤਾਂ ਚਲੋ ਮੈਂ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਇਹ ਕੈਮਰਾ ਲਿਆਉਣ ਦਾ ਰੀਜ਼ਨ ਇਹ ਸੀਗਾ ਕਿਉਂਕਿ ਮੇਰੇ ਜਿਹੜੇ ਫੋਨ ਦੀ ਮੈਮਰੀ ਉਹ ਫੁੱਲ ਹੋ ਜਾਂਦੀ, ਫੋਨ ਵਾਰ-ਵਾਰ ਹੈਂਗ ਹੁੰਦਾ ਸੀ ਅਤੇ ਜਿਹਦੇ ਕਰਕੇ ਕਿ ਮੈਨੂੰ ਕੀ ਹੁੰਦਾ ਸੀਗਾ ਕਿ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ 'ਚ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਸੀ। ਮੈਂ ਕਈ ਦਿਨਾਂ ਤੋਂ ਜਗਦੀਪ ਦੇ ਨਾਲ ਡਿਸਕਸ ਕਰ ਰਹੀ ਸੀ ਇਸ ਚੀਜ਼ ਨੂੰ ਕਿ ਮੈਂ ਕੈਮਰਾ ਲਿਆਉਣਾ, ਪਰ ਤੁਹਾਨੂੰ ਵੀ ਪਤਾ ਜੇ ਬੰਦਿਆਂ ਨੂੰ ਦੱਸ ਕੇ ਚੀਜ਼ ਲਿਆਓ ਤਾਂ ਉਹ ਚੀਜ਼ ਉਹ ਮਨਾ ਹੀ ਕਰਦੇ ਰਹਿੰਦੇ ਆ। ਪਰ ਜਦੋਂ ਆਪਾਂ ਲੈ ਆਉਂਦੇ ਹਾਂ ਚੀਜ਼ ਅਤੇ ਲਿਆ ਕੇ ਉਹਨਾਂ ਨੂੰ ਦਿਖਾ ਦਿੰਦੇ, ਫਿਰ ਉਹ ਜ਼ਰੂਰ ਸਾਡੇ ਨਾਲ ਐਗਰੀ ਹੁੰਦੇ। ਪਰ ਮੈਂ ਤੁਹਾਨੂੰ ਕੀ ਦੱਸਾਂ, ਅੱਜ ਮੈਂ ਪੂਰਾ ਦਿਨ ਇਸੇ ਡਰ ਵਿੱਚ ਕੱਢ ਦਿੱਤਾ ਸੀ ਕਿ ਮੈਂ ਜਗਦੀਪ ਨੂੰ ਕੈਮਰੇ ਬਾਰੇ ਕਿਵੇਂ ਦੱਸਣਾ, ਕਿਉਂਕਿ ਜੇ ਉਹਨਾਂ ਨੂੰ ਪਤਾ ਲੱਗ ਗਿਆ ਉਹਨਾਂ ਨੇ ਕਹਿਣਾ ਤੂੰ ਫਜ਼ੂਲ ਖਰਚੀ ਕੀਤੀ, ਤੂੰ ਇੱਦਾਂ ਕਿਉਂ ਕੀਤਾ। ਪਰ ਡਰਦੀ ਡਰਦੀ ਫਿਰ ਮੈਨੂੰ ਪਤਾ ਹੀ ਨਹੀਂ ਸੀ ਕਿ ਜਗਦੀਪ ਦਾ ਕੋਈ ਰਿਐਕਸ਼ਨ ਹੀ ਨਹੀਂ ਆਉਣਾ। ਉਹੀ ਗੱਲ ਨਾ, ਜਦੋਂ ਅਸੀਂ ਆਪਣਾ ਕੋਈ ਆਪ ਡਿਸੀਜ਼ਨ ਲੈ ਲੈਂਦੇ ਹਾਂ ਨਾ ਬਿਨਾਂ ਸਲਾਹ ਤੋਂ ਬਿਨਾਂ, ਉਦੋਂ ਸਾਨੂੰ ਡਰ ਲੱਗਦਾ ਹੈ ਨਾ। ਅਤੇ ਇਸੇ ਤਰ੍ਹਾਂ ਮੇਰਾ ਵੀ ਅੱਜ ਡਰ ਦੇ ਨਾਲ ਪੂਰਾ ਦਿਨ ਸ ਜਿਹੜਾ ਬੁਰਾ ਹਾਲ ਰਿਹਾ। ਇਹ ਇੱਕ ਮੈਂ ਬੈਗ ਵੀ ਨਾਲ ਹੀ ਕੈਮਰੇ ਦਾ ਲੈ ਲਿਆ ਸੀਗਾ ਤਾਂ ਜੋ ਵੀ ਬ ਕੇਵਰੇ ਕੈਮਰੇ ਨੂੰ ਸੇਫ ਕਰਕੇ ਰੱਖਿਆ ਜਾ ਸਕੇ। ਹੁਣ ਮੈਂ ਅਤੇ ਜਗਦੀਪ ਬੈਠੇ ਬਸ ਇਹੀ ਮੱਥਾ ਮਾਰ ਰਹੇ ਸੀ ਕਿ ਇਹ ਫੋਟੋ ਕਿੱਦਾਂ ਖਿੱਚਦਾ, ਕਿਉਂਕਿ ਸਾਨੂੰ ਦੋਵਾਂ ਨੂੰ ਕੈਮਰਾ ਤਾਂ ਅਸੀਂ ਲੈ ਆਏ ਸੀ, ਪਰ ਦੋਵਾਂ ਨੂੰ ਇਹ ਨਹੀਂ ਸੀ ਪਤਾ ਕਿ ਕੈਮਰੇ 'ਚ ਫੋਟੋ ਕਿੱਦਾਂ ਖਿੱਚੀ ਦੀ।
ਫਿਰ ਨਾ ਸਾਨੂੰ ਪਤਾ ਲੱਗਾ ਕਰ ਕਰਾ ਕੇ ਕਿ ਇਹਦੇ ਵਿੱਚ ਤਾਂ ਕੋਈ ਮੈਮਰੀ ਕਾਰਡ ਹੀ ਨਹੀਂ ਹੈਗਾ। ਸ਼ੁਕਰ ਕਰੋ ਮੈਂ ਮੈਮਰੀ ਕਾਰਡ ਲੈ ਕੇ ਆਈ ਸੀ ਅਤੇ ਮੈਂ ਉਹਦੇ ਵਿੱਚ ਮੈਮਰੀ ਕਾਰਡ ਪਾਇਆ ਅਤੇ ਫਿਰ ਨਾ ਉਹਨੇ ਥੋੜ੍ਹੀ ਜਿਹੀ ਵੀਡੀਓ ਬਣਾਉਣੀ ਸ਼ੁਰੂ ਕਰੀ। ਮੈਂ ਭੱਜ ਕੇ ਜਾ ਕੇ ਸੀਜ਼ਰ ਲੈ ਕੇ ਆਈ, ਸੀਜ਼ਰ ਲਿਆ ਕੇ ਅਤੇ ਮੈਂ ਉਹਨੂੰ ਕੱਟ ਕੇ ਅਤੇ ਮੈਮਰੀ ਕਾਰਡ ਜਗਦੀਪ ਨੂੰ ਦਿੱਤਾ। ਜਗਦੀਪ ਨੇ ਮੈਮਰੀ ਕਾਰਡ ਵਿੱਚ, ਪਰ ਤੁਹਾਨੂੰ ਮੈਂ ਕੀ ਦੱਸਾਂ, ਮੈਮਰੀ ਕਾਰਡ ਵੀ ਸਾਡੇ ਤੋਂ ਸਹੀ ਨਹੀਂ ਸੀ ਵਿੱਚ ਪੈ ਰਿਹਾ, ਗਲਤ ਗਲਤੀ ਆਈ ਜਾਵੇ। ਉਹ ਕਵੇ ਇਨਸਰਟ ਦਾ ਮੈਮਰੀ ਕਾਰਡ, ਕਿਉਂ? ਕਿਉਂਕਿ ਅਸੀਂ ਉਹਦੇ ਵਿੱਚ ਮੈਮਰੀ ਕਾਰਡ ਦੇ ਵਿੱਚ ਜਿਹੜੀ ਚਿੱਪ ਪੈਂਦੀ, ਉਹ ਚਿੱਪ ਪਾਈ ਨਹੀਂ, ਇਕੱਲਾ ਮੈਮਰੀ ਕਾਰਡ ਹੀ ਪਾਤਾ। ਸੋ ਇਹ ਬੜੀ ਹੈਰਾਨਗੀ ਵਾਲੀ ਗੱਲ ਹੋਈ ਸਾਡੇ ਨਾਲ, ਸਾਡਾ ਦੋਵਾਂ ਜੀਆਂ ਦਾ ਹਾਸਾ ਨਾ ਬੰਦ ਹੋਵੇ। ਫਿਰ ਅਸੀਂ ਉਹਨੂੰ ਮੈਮਰੀ ਕਾਰਡ ਦੇ ਵਿੱਚ ਪਾਇਆ, ਕਾਫੀ ਮੱਥਾ ਮਾਰਨ ਮੁਰਨ ਤੋਂ ਬਾਅਦ ਫਿਰ ਸਾਨੂੰ ਫਿਰ ਨਾ ਉਹ ਚੱਲੇ, ਫਿਰ ਤਾਂ ਉਹ ਬਸ ਰਿਕਾਰਡਿੰਗ ਰਿਕਾਰਡਿੰਗ ਹੀ ਕਰੀ ਜਾਵੇ। ਅਸੀਂ ਇੱਧਰੋਂ ਉੱਧਰੋਂ ਸਾਰੀਆਂ ਫੋਟੋਆਂ ਖਿੱਚ ਕੇ ਵੇਖੀਆਂ। ਜਗਦੀਪ ਨੇ ਮੈਨੂੰ ਕਹਿਣਾ ਮੈਮਰੀ ਕਾਰਡ ਪਾ ਕੇ ਜਿਹੜੀ ਆਪਾਂ ਸਭ ਤੋਂ ਪਹਿਲੀ ਫੋਟੋ ਖਿੱਚਣੀ ਉਹ ਆਪਣੇ ਬਾਬਾ ਜੀ ਦੀ ਖਿੱਚਣੀ। ਮੈਂ ਕਿਹਾ ਠੀਕ ਹੈ ਜਗਦੀਪ, ਫੋਟੋ ਤਾਂ ਮੈਂ ਤਦ ਹੀ ਖਿੱਚੂੰਗੀ ਨਾ ਵੀ ਜੇ ਇਹ ਸਹੀ ਚੱਲੂਗਾ, ਅਤੇ ਇਹ ਤਾਂ ਚੱਲ ਹੀ ਨਹੀਂ, ਇਹ ਤਾਂ ਇਕੱਲੇ ਰਿਕਾਰਡਿੰਗ ਹੀ ਚੱਲ ਰਹੀ। ਪਹਿਲਾਂ ਮੈਨੂੰ ਜਗਦੀਪ ਕਹਿੰਦੇ, ਕਮਲੀਏ ਉਹ ਪੁੱਛਦੀ ਦੱਸਦੀ ਤੂੰ ਹੈ ਨਹੀਂ, ਤੂੰ ਜਾ ਕੇ ਲੈ ਆਈ ਆ, ਹੁਣ ਇਹ ਤਾਂ ਨਹੀਂ ਹੈਗਾ ਇਕੱਲਾ ਰਿਕਾਰਡਿੰਗ ਵਾਲਾ ਲਿਆਈ। ਮੈਂ ਕਿਹਾ ਹਾਏ ਹਾਏ, ਇੱਦਾਂ ਕਿਵੇਂ ਹੋ ਸਕਦਾ ਵੀ ਇਕੱਲਾ ਰਿਕਾਰਡਿੰਗ ਵਾਲਾ ਹੀ ਕੈਮਰਾ ਹੁੰਦਾ, ਮੈਨੂੰ ਤਾਂ ਲੱਗਦਾ ਫੋਟੋ ਖਿੱਚਦੇ। ਅਤੇ ਮੈਂ ਵੀ ਮੱਥਾ ਮਾਰੀ ਗਈ ਮਾਰੀ ਗਈ, ਜਿੰਨੀਆਂ ਮਰਜ਼ੀ ਜਗਦੀਪ ਨੂੰ ਬਿਠਾ ਕੇ ਇੱਧਰੋਂ ਉੱਧਰੋਂ ਐਂਗਲ ਦੀਆਂ ਮੈਂ ਫੋਟੋਆਂ ਖਿੱਚੀਆਂ ਟੇਢੀ ਮੇਢੀ ਹੋ ਹੋ ਕੇ, ਪਰ ਕਿੱਥੇ ਗੱਲ ਬਣਦੀ ਸੀ। ਉਹੀ ਗੱਲ ਆ ਨਾ, ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਉਂਦਾ, ਅਸੀਂ ਤਾਂ ਬਾਈ ਲੱਲੂ ਨਾਲੋਂ ਵੀ ਉੱਤੇ ਚਲੇ ਗਈਆਂ। ਹਾਏ ਰੱਬਾ, ਮੇਰਾ ਤੇ ਜਗਦੀਪ ਦਾ ਰਹਿ ਗਿਆ ਹੱਸ। ਜਗਦੀਪ ਮੈਨੂੰ ਫਿਰ ਪਤਾ ਕੀ ਕਹਿੰਦਾ, ਐਂ ਕਰ, ਵੈਸੇ ਤਾਂ ਤੂੰ ਦਿਮਾਗ ਬਹੁਤ ਲਾਉਂਦੀ ਰਹਿੰਦੀ ਆਪਦਾ, ਐਂ ਕਰ ਹੁਣ ਕੋਈ ਵੀਡੀਓ ਵੂਡੀਓ ਕੱਢ ਲਾ, ਆਪਾਂ ਵੀਡੀਓ ਵੀਡੀਓ ਵੇਖ ਲਈਏ। ਤੁਹਾਨੂੰ ਪਤਾ ਇਹ ਸਾਰੇ ਮੂਮੈਂਟ ਦੇ ਵਿੱਚ ਜੇ ਤੁਸੀਂ ਕੁਛ ਨੋਟ ਕੀਤਾ ਤਾਂ ਮੈਂ ਸਿਰਫ ਇੱਕੋ ਹੀ ਚੀਜ਼ ਨੋਟ ਕੀਤੀ ਕਿ ਅਸੀਂ ਦੋਵੇਂ ਜੀ ਕੋਈ ਚੀਜ਼ ਲਿਆਂਦੀ, ਜਿਵੇਂ ਕਿਸੇ ਬੱਚੇ ਨੂੰ ਕੋਈ ਖਿਡੌਣਾ ਦੇ ਦਈਏ ਅਤੇ ਉਹ ਉਸਦੇ ਚਾਅ ਨੂੰ, ਉਹਦੇ ਨਾਲ ਉਹਦੇ ਬਾਰੇ ਜਾਣਨ ਨੂੰ ਕਿੰਨਾ ਉਤਸੁਕ ਹੁੰਦਾ। ਅਸੀਂ ਦੋਵੇਂ ਜੀ ਇਸ ਕੈਮਰੇ ਬਾਰੇ ਇੰਨੇ ਕੁ ਜ਼ਿਆਦਾ ਉਤਸੁਕ ਸੀ, ਇੰਨਾ ਕੁ ਜ਼ਿਆਦਾ ਸਾਨੂੰ ਐਕਸਾਈਟਮੈਂਟ ਸੀ ਇਹਦੇ ਵਿੱਚ ਦੇਖਣ ਦੀ ਕਿ ਪੁੱਛੋ ਹੀ ਨਾ। ਜਿਵੇਂ ਕਿਸੇ ਨੇ ਸਾਨੂੰ ਕੋਈ ਸਾਡੀ ਡਿੱਗੀ ਹੋਈ ਚੀਜ਼ ਵਾਪਸ ਕਰ ਦੀ ਦਿੱਤੀ ਹੋਵੇ। ਉਹੀ ਗੱਲ, ਜਦੋਂ ਤੁਹਾਡਾ ਕੋਈ ਛੋਟਾ ਛੋਟਾ ਛੁਪ ਸੁਪਨਾ ਵੀ ਜ਼ਿੰਦਗੀ 'ਚ ਪੂਰਾ ਹੁੰਦਾ ਨਾ ਤਾਂ ਤੁਹਾਨੂੰ ਬਹੁਤ ਖੁਸ਼ੀ ਹੁੰਦੀ ਆ। ਸੇਮ ਉਸੇ ਤਰ੍ਹਾਂ ਸਾਨੂੰ ਦੋਵਾਂ ਜੀਆਂ ਨੂੰ ਅੱਜ ਖੁਸ਼ੀ ਹੋ ਰਹੀ ਸੀ। ਫਾਈਨਲੀ ਫਿਰ ਮੈਂ ਕੀ ਕੀਤਾ, ਮੈਂ ਨਾ ਜਗਦੀਪ ਨੂੰ ਕਿਹਾ ਮੈਨੂੰ ਤੁਸੀਂ ਫੜਾਓ ਆਪਦਾ ਫੋਨ ਅਤੇ ਫੋਨ ਦੇ ਵਿੱਚ ਮੈਂ ਵੀਡੀਓ ਵੇਖਾਂ। ਮੈਂ ਇੱਕ ਵੀ ਵੀਡੀਓ ਵੇਖ, ਦੋ ਵੀ, ਮੈਂ ਘੱਟੋ ਘੱਟ ਦਸ ਵੀਡੀਓ ਦੇਖ ਲਈਆਂ, ਪਰ ਉਹਦੇ 'ਚ ਕਿਸੇ ਨੇ ਵੀ ਇਹ ਨਹੀਂ ਦੱਸਿਆ ਕਿ ਇਹਦੇ 'ਚ ਫੋਟੋ ਕਿੱਦਾਂ ਖਿੱਚੀ ਜਾਂਦੀ। ਹਰ ਕਿਸੇ ਨੇ ਇਹਦੇ ਆਹ ਫੀਚਰ ਹੁੰਦੀ ਆ, ਇਹਨੂੰ ਇੱਦਾਂ ਐਂਗਲ ਕਰ ਲਓ, ਇੱਦਾਂ ਕਰ ਲਓ, ਪਰ ਸਾਨੂੰ ਕੁਛ ਸਮਝ ਨਹੀਂ। ਹਾਰ ਕੇ ਮੈਂ ਜਗਦੀਪ ਨੂੰ ਕਿਹਾ ਆਹ ਤੁਸੀਂ ਜਿੱਥੋਂ ਜ਼ੂਮ ਇਨ ਜ਼ੂਮ ਆਊਟ ਕਰੀ ਜਾਂਦੇ ਆ ਨਾ, ਮੈਨੂੰ ਲੱਗਦਾ ਨਾ ਇੱਥੋਂ ਹੀ ਫੋਟੋ ਨਾ ਖਿੱਚੀ ਜਾਂਦੀ ਹੋਵੇ, ਆਪਾਂ ਇੱਕ ਵਾਰੀ ਕਰਕੇ ਤਾਂ ਦੇਖ ਲਈਏ। ਜਗਦੀਪ ਕਹਿੰਦੇ ਚੱਲ ਠੀਕ ਹੈ ਕਰਕੇ ਦੇਖਦੇ। ਫਿਰ ਅਸੀਂ ਕਰਕੇ ਦੇਖਿਆ, ਉਹਨੇ ਫੋਟੋ ਖਿੱਚ ਦਿੱਤੀ।
ਪਰ ਇਹਦੇ ਨਾਲ ਇਹ ਜ਼ਰੂਰ ਪਤਾ ਲੱਗਿਆ, ਚਲੋ ਠੀਕ ਆ, ਜ਼ਿੰਦਗੀ 'ਚ ਤੁਹਾਡੇ ਕੋਲ ਜੇ ਕਿਸੇ ਸਿੱਖਣ ਦੀ ਕਿਸੇ ਚੀਜ਼ ਨੂੰ ਚਾਹ ਹੈਗੀ ਆ ਨਾ, ਤਾਂ ਤੁਸੀਂ ਉਹਨੂੰ ਜ਼ਰੂਰ ਸਿੱਖ ਸਕਦੇ ਹੋ। ਉਮਰ ਕਦੇ ਨਹੀਂ ਘੱਟ ਮਤਲਬ ਕਿ ਵੱਧਦੀ, ਸਿੱਖਣ ਲਈ ਸਾਰੀ ਉਮਰ ਵੀ ਥੋੜ੍ਹੀ ਆ। ਅਤੇ ਮੈਂ ਜਗਦੀਪ ਨੂੰ ਉਹਦੇ ਫੀਚਰ ਵਗੈਰਾ ਦਿਖਾ ਰਹੀ, ਜਗਦੀਪ ਕਹਿੰਦੇ ਮੈਨੂੰ ਜਿਹੜੀ ਆ ਮੇਨ ਗੱਲ ਤੂੰ ਉਹ ਦੱਸ। ਤੁਸੀਂ ਬਲੀਵ ਕਰੋਗੇ, ਅਸੀਂ ਵੀਡੀਓ ਕਾਲ ਲਾ ਕੇ ਇੰਡੀਆ ਵੀ ਸਾਰਿਆਂ ਨੂੰ ਇਹ ਦਿਖਾਇਆ ਕਿ ਅਸੀਂ ਅੱਜ ਕੈਮਰਾ ਲਿਆ, ਸਾਨੂੰ ਕੈਮਰੇ ਦੀ ਇੰਨੀ ਖੁਸ਼ੀ ਆ। ਔਰ ਇਹ ਮੈਂ ਆਪਣੀ ਮਿਹਨਤ ਦੇ ਨਾਲ ਆਪਣੀ ਕਮਾਈ ਕਰਕੇ ਆਪਣੀ ਸੈਲਰੀ 'ਚੋਂ ਲਿਆ। ਉਹ ਵੀ ਇਸ ਕਰਕੇ ਹੁਣ ਲੈ ਲਿਆ ਕਿਉਂਕਿ ਇੱਕ ਤਾਂ ਬਲੈਕ ਫਰਾਈਡੇ ਕਰਕੇ ਸੇਲ ਲੱਗੀ ਹੋਈ ਸੀ, ਫਿਫਟੀ ਪਰਸੈਂਟ ਆਫ ਚੱਲ ਰਿਹਾ ਸੀਗਾ। ਅਤੇ ਦੂਸਰੀ ਗੱਲ, ਕੈਮਰੇ ਦੇ ਨਾਲ ਮੈਨੂੰ ਇੱਕ ਇਹ ਫਾਇਦਾ ਹੋ ਗਿਆ, ਕਈ ਵਾਰ ਵੀਡੀਓ ਮੈਂ ਦੇ ਵਿੱਚ ਨਾ ਮੈਂ ਰੀਲ ਵਾਲੀ ਵੀਡੀਓ ਬਣਾਉਣੀ ਹੁੰਦੀ ਅਤੇ ਫਿਰ ਮੇਰੇ ਤੋਂ ਇੱਕੋ ਹੀ ਫੋਨ 'ਚ ਦੋ ਦੋ ਜਿਹੜੀਆਂ ਵੀਡੀਓ ਉਹ ਨਹੀਂ ਬਣਦੀਆਂ, ਫਿਰ ਮੈਨੂੰ ਬਹੁਤ ਔਖਾ ਲੱਗਦਾ। ਔਰ ਕਈ ਵਾਰ ਜਿਹੜਾ ਫੋਨ ਆ ਉਹ ਹੈਂਗ ਹੋਇਆ ਹੁੰਦਾ ਅਤੇ ਉਹਦੇ 'ਚ ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਆ, ਜਿਹਦੇ ਕਰਕੇ ਵੀਡੀਓ ਫਿਰ ਮੇਰੀ ਸਹੀ ਨਹੀਂ ਬਣਦੀ। ਕਈ ਵਾਰ ਕਈ ਚੀਜ਼ਾਂ ਛੁੱਟ ਜਾਂਦੀਆਂ, ਕਈ ਵਾਰ ਕੁਛ ਵੱਧ ਬਣ ਜਾਂਦੀਆਂ। ਪਰ ਅੱਜ ਸੱਚੀ ਦੱਸਾਂ ਤਾਂ ਮੈਂ ਦਿਲੋਂ ਰੱਬ ਦਾ ਧੰਨਵਾਦ ਕੀਤਾ ਕਿ ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਆ। ਛੋ ਸੁਪਨੇ ਚਾਹੇ ਛੋਟੇ ਹੋਣ, ਵੱਡੇ ਹੋਣ, ਪਰ ਹਰੇਕ ਦੇ ਪੂਰੇ ਹੋਣ, ਜਿਵੇਂ ਸਾਡੇ ਪੂਰੇ ਹੁੰਦੇ ਪਏ, ਪਰਮਾਤਮਾ ਤੁਹਾਡੇ ਸਾਰਿਆਂ ਦੇ ਸੁਪਨੇ ਪੂਰੇ ਕਰੇ। ਤੁਹਾਡੇ ਵਧੀਆ ਵਧੀਆ ਕਮੈਂਟ ਲਿਖਣ ਵਾਸਤੇ ਮੇਰੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਦੇਵੇ, ਜੋ ਵੀ ਮੈਨੂੰ ਵੇਖਦਾ ਏ, ਜੋ ਵੀ ਮੈਨੂੰ ਸੋਹਣੇ ਕਮੈਂਟ ਕਰਦਾ। ਅਤੇ ਫਾਈਨਲੀ ਸਾਨੂੰ ਫੋਟੋ ਖਿੱਚਣੀ ਆ ਗਈ ਅਤੇ ਫਿਰ ਮੈਂ ਖਿੱਚੀਆਂ ਦੋ ਤਿੰਨ ਫੋਟੋਆਂ। ਫਿਰ ਮੈਂ ਭੱਜ ਕੇ ਉੱਪਰ ਵੀ ਗਈ, ਮੈਂ ਉੱਪਰ ਜਾ ਕੇ ਬਾਬਾ ਜੀ ਦੀ ਫੋਟੋ ਖਿੱਚ ਕੇ ਲਿਆਈ ਅਤੇ ਮੈਂ ਉਹਦਾ ਐਂਗਲ ਵੀ ਤੁਹਾਨੂੰ ਜ਼ਰੂਰ ਦਿਖਾਊਂਗੀ। ਇੱਥੇ ਮੈਂ ਅੱਗੇ ਸ਼ੂਟ ਕੀਤਾ ਹੋਇਆ, ਵੈਸੇ ਮੈਂ ਦਿਖਾਇਆ ਕੈਮਰੇ ਦੇ ਵਿੱਚ ਲਾਸਟ ਦੇ ਉੱਤੇ ਵੀ ਬਾਬਾ ਜੀ ਦੀ ਫੋਟੋ ਕਿਵੇਂ ਖਿੱਚ ਕੇ ਲਿਆਂਦੀ ਆ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਸਾਡਾ ਗਿਫਟ ਕਿਵੇਂ ਦਾ ਲੱਗਾ ਔਰ ਅੱਜ ਦਾ ਸਾਡਾ ਵਲੌਗ ਕਿਵੇਂ ਲੱਗਾ। ਬਹੁਤ ਬਹੁਤ ਧੰਨਵਾਦ ਤੁਹਾਡਾ ਬਹੁਤ ਸਾਰੇ ਕਮੈਂਟਾਂ ਲਈ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।